ਨਾਂ ਵੀ ਲਿਖਾਇਆ ਬਾਪੂ ਦਾ, ਹੈਂ?
ਹਾਂਜੀ, ਉਹ ਮਾਤਾ ਦਾ ਇੱਧਰ ਨਾਮ।
ਇੱਧਰ ਮਾਤਾ ਦਾ, ਇੱਧਰ ਬਾਪੂ ਦਾ। ਬਾਪੂ ਦਾ ਦਿਲ ਦੇ ਨਾਲ ਲਿਖਾਇਆ, ਬਾਪੂ ਨੇ ਚਾਕੂ ਮਾਰਤੇ ਆ, ਹੈਂ?
ਕੀ ਕਰਨਾ ਹੁਣ ਭਾਜੀ?
ਸਹੀ ਹੈ।
ਹੋਰ ਕੀ ਕੀ ਭੰਨਿਆ ਅੰਕਲ ਜੀ?
ਉਹ ਫਰਿੱਜ ਤੋੜੀ ਹੈ।
ਭਾਜੀ, ਕੀ ਨਾਂ ਜੀ ਆਪਣਾ?
ਰਮਨ ਹੈ ਭਾਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਖਲਵਾੜਾ ਪਿੰਡ ਜੀ।
ਕੀ ਮਾਮਲਾ ਕੀ ਜਿਹੜਾ ਤੁਹਾਡੇ ਇੱਕ ਸੱਟਾਂ ਵਗੈਰਾ ਲੱਗੀਆਂ?
ਮਾਮਲਾ ਭਾਜੀ ਕੁਛ ਨਹੀਂ, ਬਸ ਪੈਸਿਆਂ ਦੇ ਲੈਣ ਦੇਣ ਨੂੰ, ਪੈਸੇ ਸੀਗੇ, ਉਹਦੀ ਗੱਲਬਾਤ ਕਰਦੇ ਸੀਗੇ। ਤੇ ਫਾਦਰ ਸਾਹਿਬ ਵੀ ਸੀਗੇ ਮੇਰੇ, ਤੇ ਉਹ ਜ਼ਿਆਦਾ ਹਾਈਪਰ ਹੋ ਗਏ ਥੋੜ੍ਹੇ ਜਿਹੇ। ਮੈਂ ਵੀ ਅੱਗੇ ਥੋੜ੍ਹਾ ਹਾਈਪਰ ਹੋ ਗਿਆ ਤੇ ਉਹਨਾਂ ਨੇ ਹਮਲਾ ਕੀਤਾ ਜੀ ਚਾਕੂ ਦੇ ਨਾਲ।
ਕੀ ਨਾਮ ਹੈ ਡੈਡੀ ਦਾ?
ਭੁਪਿੰਦਰ ਪਾਲ ਹੈ ਜੀ।
ਤੇ ਉਹਨਾਂ ਨੇ ਤੁਹਾਡੇ ਤੇ ਹਮਲਾ ਕਰ ਦਿੱਤਾ?
ਹਾਂਜੀ।
ਕਾਰਨ ਕੀ ਹਮਲਾ ਕਰਨ ਦਾ?
ਕਾਰਨ ਉਹੀ ਪੈਸਿਆਂ ਦੀ ਲੈਣ ਦੇਣ ਦੀ ਗੱਲ ਕਰਦੇ ਸੀਗੇ। ਤੇ
ਨਹੀਂ, ਕਾਹਦੇ ਪੈਸੇ ਸੀਗੇ?
ਪੈਸੇ ਮੈਂ ਬਾਹਰ ਗਿਆ ਸੀਗਾ, ਉਹਦੇ ਪੁੱਛਦਾ ਸੀਗਾ ਜੀ।
ਕਿਹੜੀ ਜਗ੍ਹਾ ਗਏ ਸੀ ਬਾਹਰ?
ਕਤਰ ਦੇ ਵਿੱਚ ਸੀਗਾ ਜੀ।
ਅੱਛਾ ਜੀ, ਤੇ ਆਏ ਕਦੋਂ ਤੁਸੀਂ ਬਾਹਰੋਂ?
ਮੈਨੂੰ ਹੋ ਗਿਆ ਭਾਜੀ, ਸਾਲ ਕੁ ਹੋ ਗਿਆ ਜੀ।
ਤੇ ਪੈਸੇ ਦਾ ਤੁਸੀਂ ਹੁਣ ਪੁੱਛਿਆ ਉਹਨਾਂ ਨੂੰ?
ਹਾਂਜੀ।
ਪੈਸੇ ਦਾ?
ਪੁੱਛਦਾ ਪਹਿਲਾਂ ਦਾ ਹੀ ਸੀਗਾ ਵੀ ਏਦਾਂ ਹੀ ਲਾਰਾ ਲਾਉਂਦੇ ਸੀਗੇ, ਉਹ ਅੱਜ ਕਰਦਾ, ਕੱਲ੍ਹ ਕਰਦਾ, ਮਹੀਨੇ ਤੱਕ ਕਰਦਾ, ਏਦਾਂ ਹੀ।
ਕਿੰਨੇ ਕੁ ਪੈਸੇ ਸੀਗੇ?
ਪੈਸੇ ਭਾਜੀ 5 ਕੁ ਲੱਖ ਸੀਗਾ ਜੀ।
ਤੇ ਕੀ ਪੁੱਛਿਆ ਤੁਸੀਂ ਮੁੜ ਕੇ ਆ ਕੇ ਘਰਦਿਆਂ ਨੂੰ?
ਘਰਦਿਆਂ ਨੂੰ ਮੈਂ ਉਹੀ ਕਹਿੰਦਾ ਸੀਗਾ ਵੀ ਮੇਰੇ ਪੈਸੇ ਦੇ ਦੇ, ਮੈਂ ਹੋਰ ਪਾਸੇ ਦੇਖਾਂ ਨਾ, ਬਸ ਉਹੀ ਸੀਗੀ ਗੱਲਬਾਤ, ਹੋਰ ਨਹੀਂ।
ਦਿੱਤੇ ਨਹੀਂ ਪੈਸੇ ਫਿਰ?
ਨਹੀਂ ਭਾਜੀ।
ਕੀ ਕਹਿੰਦੇ ਕਿ ਪੈਸੇ ਕਿੱਥੇ ਲੱਗੇ ਪੈਸੇ?
ਪੈਸੇ ਭਾਜੀ ਏਦਾਂ ਹੀ ਬਸ, ਅਸੀਂ ਹੈਗੇ ਭਾਜੀ ਮਾਤੜ ਸਾਥੀ, ਉਹ ਏਦਾਂ ਹੀ ਗਾਹਾਂ ਲੋਕਾਂ ਨੂੰ ਘਰੋਂ ਦੁਕਾਨ ਤੇ ਲਾ ਦਿੱਤੇ, ਉਹਨਾਂ ਨੇ ਦੁਕਾਨ ਪਾਈ ਹੈ।
ਹਾਂ।
ਵਿਆਜੂ ਦੇਈ ਜਾਂਦੇ ਤਾਂ ਪਿੰਡ ਹੀ ਏਦਾਂ ਹੀ ਬੰਦੇ ਦਾ ਪਤਾ ਲੱਗਦਾ ਜੀ।
ਕਾਹਦੀ ਦੁਕਾਨ ਪਾਈ?
ਉਹਨਾਂ ਨੇ ਪਾਈ ਹੈ, ਫਾਸਟ ਫੂਡ ਦੀ ਹੈ, ਪੈਂਦੀ ਖਲਵਾੜੇ।
ਅੱਛਾ ਜੀ।
ਹਾਂਜੀ।
ਤੇ ਅੱਜ ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਚਾਕੂ ਮਾਰਨੇ ਪੈ ਗਏ ਜਿਹੜੇ?
ਗੱਲਬਾਤ ਭਾਜੀ ਮੈਂ ਉਹੀ ਪੁੱਛਿਆ ਵੀ ਮੈਨੂੰ ਤੁਸੀਂ ਇੰਨੇ ਟਾਈਮ ਦੇ ਲਾਰੇ ਲਾਈ ਜਾਂਦੇ ਵੀ ਮੇਰੇ ਪੈਸੇ ਦੇ ਦਿਓ।
ਹਾਂ।
ਤੇ ਮੈਨੂੰ ਕਿਹਾ ਵੀ ਮੈਂ ਨਹੀਂ ਦੇਣੇ, ਵੀ ਤੂੰ ਕਰ ਲੈ ਕੀ ਕਰਨਾ।
ਅੱਛਾ ਜੀ, ਫਿਰ?
ਠੀਕ ਹੈ, ਏਦਾਂ ਹੀ ਬਸ ਹਾਈਪਰ ਹੋ ਗਏ, ਮੈਂ ਵੀ ਥੋੜ੍ਹਾ ਜਿਹਾ ਹੋਇਆ ਤੇ ਮੇਰੇ ਤੇ ਹਮਲਾ ਕਰ ਦਿੱਤਾ ਜੀ।
ਕਿਹੜਾ ਹਥਿਆਰ ਨਾਲ ਕੀਤਾ ਹਮਲਾ ਭਾਜੀ?
ਚਾਕੂ ਸੀਗਾ ਉਹਨਾਂ ਦੇ ਕੋਲ ਜੀ।
ਚਾਕੂ ਕਿਹੜਾ, ਜਿਹੜਾ ਘਰ ਹੁੰਦਾ ਜਿਹੜਾ ਯੂਜ਼ ਕਰਦੇ ਆਪਾਂ?
ਨਹੀਂ, ਜਿਹੜਾ ਉਹ ਕਟਿੰਗ ਕਰਨ ਵਾਲਾ ਹੁੰਦਾ।
ਅੱਛਾ।
ਹਾਂਜੀ।
ਉਹ ਕਿੱਥੋਂ ਲੈ ਕੇ ਆਏ ਚਾਕੂ, ਬਾਹਰੋਂ ਜਾਂ ਘਰ ਹੀ ਪਿਆ ਸੀ?
ਨਹੀਂ, ਦੁਕਾਨ ਤੇ ਸੀਗੇ ਜੀ।
ਫਾਸਟ ਫੂਡ ਦੀ ਦੁਕਾਨ ਆ ਤੁਹਾਡੀ?
ਹਾਂਜੀ, ਉਹਨਾਂ ਦੀ, ਹਾਂਜੀ।
ਤੇ ਦੁਕਾਨ ਤੇ ਮਾਰਿਆ ਕਿ ਘਰੇ ਮਾਰੇ ਤੁਹਾਡੇ?
ਦੁਕਾਨ ਤੇ ਜੀ।
ਕੈਮਰੇ ਲੱਗੇ ਦੁਕਾਨ ਤੇ ਵੀ?
ਨਹੀਂ ਭਾਜੀ।
ਤੇ ਹੁਣ ਤੁਸੀਂ ਕਾਰਵਾਈ ਕਰਾ ਰਹੇ ਆਪਣੀ?
ਕਾਰਵਾਈ ਭਾਜੀ ਕਰਦੇ ਪਏ ਆ ਜੀ, ਗੱਲ ਉਹਨਾਂ ਨੂੰ ਕਿਹਾ ਹੈ ਜੀ ਡਾਕਟਰ ਸਾਹਿਬ ਨੂੰ।
ਨਹੀਂ, ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਹੁਣ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਜੀ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ, ਹੋਰ ਹੁਣ ਕੀ ਕਰਨਾ ਮੈਂ? ਮੈਂ ਤੇ ਬਹੁਤ ਥੱਕ ਗਿਆ।
ਪੁਲਿਸ ਸ਼ਿਕਾਇਤ ਦਿੱਤੀ ਭਾਜੀ ਤੁਸੀਂ ਜਾਂ ਕਿੱਦਾਂ?
ਸ਼ਿਕਾਇਤ ਭਾਜੀ ਕਰਨੀ ਹੈ ਜੀ।
ਤੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਆਪਣੀਆਂ?
ਸੱਟਾਂ ਭਾਜੀ ਆ ਪਿੱਛੇ ਲੱਗੀ ਹੈ, ਢੂਈ ਤੇ ਲੱਗਾ ਚਾਕੂ।
ਇਹ ਇਕੱਲੇ ਤੁਹਾਡੇ ਫਾਦਰ ਨੇ ਮਾਰਿਆ ਜਾਂ ਕੋਈ ਹੋਰ ਸੀ ਉਹਨਾਂ ਦੇ ਨਾਲ?
ਨਹੀਂ, ਇਕੱਲੇ ਫਾਦਰ ਹੀ ਸੀਗੇ, ਹੋਰ ਨਹੀਂ ਕੋਈ ਸੀਗਾ ਜੀ।
ਤੇ ਤੁਹਾਨੂੰ ਲੈ ਕੇ ਕੌਣ ਆਇਆ ਸਿਵਲ ਹਸਪੀਟਲ?
ਮੈਂ ਭੱਜਿਆ ਜੀ ਉੱਥੋਂ, ਭੱਜ ਕੇ ਮੋਟਰਸਾਈਕਲ ਤੇ ਆਇਆ ਜੀ।
ਤੇ ਕਿਹੜੇ ਪਿੰਡ ਦੇ ਆ ਤੁਸੀਂ?
ਖਲਵਾੜਾ।
ਕੀ ਨਾਮ ਆ ਫਾਦਰ ਦਾ?
ਭੁਪਿੰਦਰਪਾਲ ਹੈ ਜੀ।
ਅੰਕਲ, ਕੀ ਨਾਂ ਜੀ ਆਪਣਾ?
ਮੇਰਾ ਨਾਮ ਭੁਪਿੰਦਰਪਾਲ ਹੈ ਜੀ।
ਇਹ ਕਿਹੜੇ ਪਿੰਡ ਦੇ ਆ?
ਮੇਰਾ ਪਿੰਡ ਖਲਵਾੜਾ ਹੈ।
ਇੱਕ ਅੰਕਲ, ਤੁਹਾਡਾ ਮੁੰਡਾ ਦਾਖਲ ਹੋਇਆ ਹਸਪੀਟਲ, ਕਹਿੰਦਾ ਮੇਰੇ ਪਿਓ ਨੇ ਚਾਕੂ ਮਾਰੇ ਮੇਰੇ, ਕੀ ਮਾਮਲਾ ਸਾਰਾ?
ਇਹ ਤਾਂ ਮਾਮਲਾ ਇਹ ਹੈ ਜੀ, ਪੈਸਿਆਂ ਦਾ ਮਾਮਲਾ। ਮੈਨੂੰ ਕਹਿੰਦਾ ਉਹ ਕਹਿੰਦਾ ਮੈਨੂੰ 10 ਲੱਖ ਰੁਪਈਆ ਦੇ। ਮੈਂ ਕਿਹਾ ਕਿੱਥੋਂ ਦੇ ਦੇਵਾਂ? ਮੈਂ ਕਿਹਾ ਆਪਾਂ ਅਸੀਂ ਰਿਟਰਨਾਂ ਭਰਾਈਆਂ ਸੀਗੀਆਂ, ਤਾਂ ਵੀ ਚਲੋ ਕੋਈ ਗੱਲ ਨਹੀਂ, ਵੀ ਕੱਲ੍ਹ ਨੂੰ ਆਪਣੇ ਜਿਹੜੇ ਕਾਗਜ਼ ਪੱਤਰ ਆ ਪੂਰੇ ਹੋ ਜਾਣੇ, ਕੱਲ੍ਹ ਨੂੰ ਹੈਗਾ ਸੋਮਵਾਰ, ਵੀ ਬੈਂਕ ਦੇ ਵਿੱਚ ਜਾਵਾਂਗੇ, ਉੱਥੇ ਬੈਂਕ ਦੇ ਵਿੱਚ ਥੋੜ੍ਹਾ ਬਹੁਤਾ ਲੋਨ ਕਰਾ ਲਾਂਗੇ, ਥੋੜ੍ਹੇ ਬਹੁਤੇ ਪੈਸੇ ਕਰ ਲਾਂਗੇ ਕੋਲੋਂ। ਤਾਂ ਕਹਿੰਦਾ ਨਹੀਂ, ਮੈਨੂੰ ਹੁਣੇ ਚਾਹੀਦੇ। ਤਾਂ ਮੈਂ ਕਿਹਾ ਚਲੋ ਠੀਕ ਆ। ਤਾਂ ਮੈਂ ਉਹਨੂੰ ਕਿਹਾ ਵੀ ਚੱਲ ਤੂੰ ਚੱਲ, ਆਪਣੇ ਰੋਟੀ ਲੈ ਕੇ ਆਇਆ ਸੀ, ਉਹ ਰੋਟੀ ਪਈ ਮੇਰੀ। ਤਾਂ ਉਸ ਤੋਂ ਬਾਅਦ ਦੇ ਵਿੱਚ ਉਹ ਮੰਨਿਆ ਨਹੀਂ, ਲੱਗ ਪਿਆ ਆਪਣੇ ਬਹਿਸ ਬਸਾਈਆ ਲੱਗ ਪਿਆ ਕਰਨ, ਔਖਾ ਫਿੱਕਾ ਲੱਗ ਪਿਆ, ਗਾਲਾਂ ਵਾਲਾਂ ਲੱਗ ਪਿਆ ਕੱਢਣ।
ਅੱਛਾ ਜੀ।
ਤਾਂ ਮੈਂ ਕਿਹਾ ਤੂੰ ਚੱਲ, ਇਦਾਂ ਦੇ ਕੰਮ ਠੰਡੇ ਦਿਮਾਗ ਨਾਲ ਹੁੰਦੇ।
ਇਹ ਮੰਗਦਾ ਕਾਹਦੇ ਸੀ ਪੈਸੇ?
ਹਾਂਜੀ?
ਮੰਗਦਾ ਕਿਉਂ?
ਕਹਿੰਦਾ ਮੈਂ ਬਾਹਰ ਨੂੰ ਲਾਉਣਾ। ਮੈਂ ਕਿਹਾ ਤੇਰੇ ਬਾਹਰ ਨੂੰ ਪੈਸੇ ਅਸੀਂ ਖਰਚਣੇ ਆ, ਹੋਰ ਕਿਸੇ ਨੇ ਬੇਗਾਨੇ?
ਨਹੀਂ, ਉਹ ਕਹਿੰਦਾ 5 ਲੱਖ ਰੁਪਏ ਮੈਂ ਭੇਜਿਆ ਵੀ ਇਹਨਾਂ ਨੂੰ, ਉਹਦਾ ਕੋਈ ਹਿਸਾਬ ਨਹੀਂ ਦਿੰਦੇ ਪਏ, ਬਾਹਰੋਂ ਭੇਜਿਆ ਸੀ ਮੈਂ 5 ਲੱਖ।
ਕਾਹਦਾ?
ਬਾਹਰੋਂ ਮੁੰਡੇ ਨੇ ਕੁਵੈਤ ਤੋਂ ਕਹਿੰਦਾ ਭੇਜਿਆ ਸੀ, ਕਤਰ ਤੋਂ ਪਤਾ ਕੁਵੈਤ ਗਿਆ ਸੀ ਮੁੰਡਾ।
ਉਹ ਗਿਆ ਸੀਗਾ ਕਤਰ।
ਹਾਂ।
ਉਹਨੇ ਇੱਕ ਪੈਸਾ ਵੀ ਨਹੀਂ ਦਿੱਤਾ ਜੀ।
ਹਾਂ।
ਉੱਥੇ ਵੀ ਮੇਰਾ ਆਪਣੇ ਤਕਰੀਬਨ 7 ਲੱਖ ਰੁਪਈਆ ਲਵਾਇਆ ਉਹਨੇ। ਉਹਦਾ ਲਾਇਸੈਂਸ ਬਣਾਇਆ। ਉਹਨੂੰ ਇੱਥੋਂ ਸੱਦਿਆ। ਉੱਥੇ ਵੀ ਮਤਲਬ ਮੈਂ ਆਪਣੀ ਕੰਪਨੀ ਦੇ ਵਿੱਚ ਉਹਨੂੰ ਰੱਖਿਆ।
ਤੇ ਚਾਕੂ ਦਾ ਕੀ ਮਾਮਲਾ? ਕਹਿੰਦਾ ਮੇਰੇ ਚਾਕੂ ਮਾਰ ਦਿੱਤਾ, ਕਹਿੰਦਾ ਡੈਡੀ ਮੇਰੇ ਨੇ।
ਚਾਕੂ ਬਹਿਸ ਬਸਾਈਆ ਕਰਦਾ ਸੀਗਾ ਤਾਂ ਉਹ ਮੇਰੇ ਲੱਗਾ ਸੀ ਮਾਰਨ, ਉਹ ਫੜਫੜਾਈਏ ਲੱਗਾ, ਉਦਾਂ ਨਹੀਂ ਮੈਂ ਮਾਰਿਆ। ਕੋਈ ਬਾਪ ਆਪਣੇ ਪੁੱਤ ਨੂੰ ਥੋੜ੍ਹਾ ਮਾਰਦਾ।
ਤੇ ਉਹ ਪੈਸੇ ਉਹ ਆਪਣੇ ਮੰਗਦਾ ਸੀ ਕਿ ਤੁਹਾਡੇ ਕੋਲੋਂ ਮੰਗਦਾ?
ਮੇਰੇ ਕੋਲੋਂ ਮੰਗਦਾ। ਆਪਣੇ ਉਹਦੇ ਕੋਲ ਤਾਂ ਇੱਕ ਕੌਡੀ ਵੀ ਹੈ ਨਹੀਂ।
ਉਹ ਕਹਿੰਦਾ ਮੈਂ ਬਾਹਰੋਂ ਭੇਜੇ ਸੀ 5 ਲੱਖ, ਮੈਂ ਦਿੱਤੇ ਹੋਏ ਸੀ, ਇਹਨਾਂ ਨੇ ਸਾਂਭੇ ਨਹੀਂ, ਇਹਨਾਂ ਨੇ ਕਿਸੇ ਨੂੰ।
ਪਹਿਲਾਂ ਭਾਜੀ ਤੁਸੀਂ ਇਹ ਦੇਖ ਲਓ ਜੇ ਉਹਨੇ ਭੇਜੇ ਕਿਹਨੂੰ?
ਕਹਿੰਦਾ ਮੈਂ ਆਪਣੇ ਪਿਓ ਨੂੰ ਭੇਜੇ ਸੀਗੇ।
ਅੱਛਾ, ਮੇਰਾ ਅਕਾਊਂਟ ਚੈੱਕ ਕਰਾ ਲਓ। ਅਗਰ ਉਹਦੇ ਨਾਂ ਦਾ ਮੈਨੂੰ ਇੱਕ ਵੀ ਪੈਸਾ ਆਇਆ ਹੋਵੇ, 5 ਲੱਖ ਦਾ ਭਾਜੀ 10 ਲੱਖ ਦੇਣ ਨੂੰ ਤਿਆਰ ਆ।
ਕਹਿੰਦਾ ਏਦਾਂ ਲੋਕਾਂ ਮੁੰਡੇ ਦਾ ਕਹਿਣਾ ਹੈ ਕਿ ਏਦਾਂ ਲੋਕਾਂ ਨੂੰ ਵਿਆਜ ਤੇ ਚਾੜ੍ਹ ਤੇ ਬਾਹਰ ਵੰਡ ਤੇ ਕਿਤੇ ਪੈਸੇ।
ਉਹ ਤਾਂ ਮੇਰੇ ਆਪਣੇ ਪੈਸੇ, ਸਾਨੂੰ ਕੰਪਨੀ ਨੇ ਹਿਸਾਬ ਕਿਤਾਬ ਦਿੱਤਾ ਸੀ ਸਾਰਾ।
ਜਦੋਂ ਬਾਹਰ ਭੇਜਿਆ, ਤੁਸੀਂ ਪੈਸੇ ਲਾ ਕੇ ਭੇਜਿਆ ਸੀ ਇਹਨੂੰ?
ਪੈਸੇ ਮੈਂ ਲਾਏ, ਉੱਥੇ ਵੀ ਸਾਰਾ ਖਰਚਾ ਮੇਰਾ ਹੀ ਹੋਇਆ।
ਕਿੰਨੇ ਪੈਸੇ ਲਾਏ ਤੁਸੀਂ ਬਾਹਰ ਭੇਜਣ ਲੱਗਿਆਂ?
ਮੈਂ ਜਿਸ ਟਾਈਮ ਉਹਨੂੰ ਸੱਦਿਆ, ਉਸ ਟਾਈਮ 2.5 ਲੱਖ ਰੁਪਈਆ ਮੇਰਾ ਉੱਥੇ ਲੱਗ ਗਿਆ। ਆਪਣੇ ਉਹਨੂੰ ਮੈਂ ਸੱਦਿਆ ਸੀ ਆਜ਼ਾਦ ਵੀਜ਼ੇ 'ਚ। ਆਜ਼ਾਦ ਵੀਜ਼ੇ 'ਚ ਪੈਸੇ ਜ਼ਿਆਦਾ ਲੱਗਦੇ ਆ।
ਤੇ ਹੁਣ 5 ਲੱਖ ਕਿਉਂ ਮੰਗੀ ਜਾਂਦਾ ਫਿਰ ਉਹ?
ਉਹ ਬਾਹਰ ਜਾਣ ਵਾਸਤੇ। ਉਹਦਾ ਤਾਂ ਮੇਰੇ ਕੋਲ ਇੱਕ ਪੈਸਾ ਵੀ ਨਹੀਂ।
ਕੀ ਕੰਮ ਕਰਦਾ ਬਾਹਰ ਇਹ?
ਬਾਹਰ ਉਹਦਾ ਲਾਇਸੈਂਸ ਬਣਾਇਆ ਸੀਗਾ।
ਡਰਾਈਵਰ ਦਾ?
ਹਾਂਜੀ। ਤਾਂ ਉਹ ਆਪਣੇ 2 ਕੁ ਮਹੀਨੇ ਉਹਨੇ ਗੱਡੀ ਚਲਾਈ ਉੱਥੇ, ਤਾਂ ਉੱਥੋਂ ਵੀ ਉਹ ਆ ਗਿਆ ਜੀ।
ਕਦੋਂ ਦਾ ਆਇਆ ਬਾਹਰੋਂ ਇਹ?
ਉਹ ਇਹਨੂੰ ਹੋ ਗਿਆ ਸਾਲ ਤਕਰੀਬਨ।
ਮੁੰਡਾ ਕੋਈ
ਸਾਲ ਵੀ ਸਾਡਾ। ਅੱਛਾ, ਹੁਣ ਤੁਹਾਨੂੰ ਮੈਂ ਇੱਕ ਗੱਲ ਹੋਰ, ਹੁਣ ਆਪਣੀ ਇਹ ਨਿਊਜ਼ 'ਚ ਗੱਲ ਆ ਗਈ, ਤੁਹਾਨੂੰ ਮੇਰੇ ਘਰ ਚਲੋ, ਤੁਹਾਨੂੰ ਮੈਂ ਦਿਖਾਉਣਾ, LCD 35,000 ਦੀ ਮੈਂ ਲਿਆਂਦੀ ਖੜੇ ਪੈਰ, ਉਹ ਤੋੜੀ। ਫਰਿੱਜ ਅੰਦਰ ਪਈ ਆ ਰਸੋਈ ਦੇ ਵਿੱਚ, ਉਹ ਸਾਰੇ ਅੰਦਰੋਂ ਖਾਨੇ ਤੋੜੇ।
ਇਹ ਮੁੰਡਾ ਨੁਕਸਾਨ ਕਾਹਦੇ ਕਰਦਾ? ਕੋਈ ਨਸ਼ਾ ਵਗੈਰਾ ਕਰਦਾ ਇਹ?
ਨਸ਼ੇ ਦਾ ਚਲੋ ਆਪਣੇ ਜਿੱਦਾਂ ਮਤਲਬ ਕਹਿੰਦੇ ਆ ਵੀ ਜਿੱਦਾਂ ਇੱਕ ਮੁੰਡਾ ਇੱਕ ਪਿਓ, ਇੱਕ ਮੁੰਡਾ ਪਿਓ ਦੇ ਬਰਾਬਰ, ਉਹ ਆ ਹਿਸਾਬ।
ਤੇ ਅੱਜ ਹੀ ਕਰਕੇ ਗਿਆ ਤੋੜ ਭੰਨ ਕਰਦੀ?
ਹਾਂਜੀ, ਅੱਜ ਹੀ।
ਇਹ ਪਹਿਲਾਂ
ਨਹੀਂ, ਘਰ ਪਹਿਲਾਂ ਦੀ ਕੀਤੀ ਆ।
ਪਹਿਲਾਂ ਵੀ ਲੜਦਾ ਰਿਹਾ ਇਹ?
ਪਹਿਲਾਂ ਵੀ ਬੜਿਆ ਲੜਿਆ।
ਤੁਸੀਂ ਕੰਪਲੇਂਟ ਨਹੀਂ ਦਿੱਤੀ ਥਾਣੇ ਕੋਈ ਇਹਦੇ ਖਿਲਾਫ?
ਕੰਪਲੇਂਟ ਭਾਜੀ, ਆਪਣਾ ਆਪਣਾ ਮੁੰਡਾ, ਅਸੀਂ ਤਾਂ ਇਸ ਕਰਕੇ ਨਹੀਂ ਮਤਲਬ।
ਨਹੀਂ, ਪਰ ਮੁੰਡੇ ਨੇ ਤਾਂ ਲਾਜ ਨਹੀਂ ਰੱਖੀ ਤੁਹਾਡੀ ਕੋਈ, ਉਹ ਕਹਿੰਦਾ ਮੇਰੇ ਚਾਕੂ ਮਾਰੇ ਮੇਰੇ ਪਿਓ ਨੇ।
ਉਹ ਸਿਰਫ ਮੈਂ ਮਾਰਿਆ ਨਹੀਂ, ਉਹ ਸਿਰਫ ਬਹਿਸ ਵਸਾਈ ਦੇ ਵਿੱਚ, ਫੜੋ ਫੜੀ ਦੇ ਵਿੱਚ ਆ ਨਾ ਮਤਲਬ ਨਾ ਲੱਗਾ।
ਕਿਉਂਕਿ ਜਦੋਂ ਮੁੰਡੇ ਦੇ ਹਾਲਾਤ ਦੇਖੇ, ਕਾਫੀ ਡੂੰਘੇ ਟੱਕ ਲੱਗੇ ਹੋਏ ਸੀਗੇ ਉਹਦੇ। ਉਹ ਕਹਿੰਦੇ ਮੇਰੇ ਪਿਓ ਨੇ ਮੇਰੇ ਮਾਰਿਆ, ਮੈਂ ਆਪਣੇ ਪਿਓ ਤੇ ਕਾਰਵਾਈ ਕਰਾਉਣੀ ਆ ਕਿ ਮੇਰੇ ਪੈਸੇ ਨਹੀਂ ਦਿੰਦਾ, ਪੈਸੇ ਸਾਰੇ ਇਹਨੇ ਵੰਡ ਦਿੱਤੇ ਲੋਕਾਂ ਨੂੰ।
ਪੈਸੇ ਭਾਜੀ ਸ਼ੋਅ ਕਰਾ ਦੇਵੇ ਉਹ ਵੀ ਉਹਨੇ ਜਿਹੜੇ ਮੈਨੂੰ ਭੇਜੇ, ਉਹ ਮੈਨੂੰ ਸ਼ੋਅ ਕਰਾਵੇ ਵੀ ਆਹ ਮੈਂ ਆਪਣੇ ਡੈਡੀ ਦੇ ਨਾਂ ਤੇ ਭੇਜਿਆ ਪੈਸਾ।
ਤੇ ਜਿਹੜੀ ਹੁਣ ਤੋੜ ਭੰਨ ਕਰਕੇ ਗਿਆ, ਤੁਸੀਂ ਕੰਪਲੇਂਟ ਕੀਤੀ ਪੁਲਿਸ ਨੂੰ ਮੌਕੇ ਤੇ?
ਮੈਂ ਕੰਪਲੇਂਟ 112 ਨੰਬਰ ਤੇ ਫੋਨ ਕੀਤਾ ਸੀਗਾ ਜੀ। ਉਹਨਾਂ ਨੇ ਬੋਲਿਆ ਵੀ ਚਲੋ ਤੁਸੀਂ ਏਦਾਂ ਕਰੋ ਵੀ ਤੁਹਾਡਾ ਬੇਬਸ ਦਾ ਮਾਮਲਾ ਵੀ ਤੁਸੀਂ ਪਹਿਲਾਂ ਉਹ ਸਰਪੰਚ ਨਾਲ ਗੱਲ ਕਰ ਲਓ, ਕੋਈ ਗੱਲ ਨਹੀਂ।
ਕੀ ਕਹਿੰਦੇ ਤੁਹਾਡੀ ਸਰਪੰਚ ਸਾਹਿਬ, ਹੋਈ ਗੱਲਬਾਤ ਉਹਨਾਂ ਨਾਲ?
ਸਰਪੰਚ ਨਾਲ ਮੈਂ ਨਾ ਉਹ ਗੱਲਬਾਤ ਹੋਈ ਨਹੀਂ, ਮੈਂ ਹੁਣ ਉਹਨਾਂ ਦੇ ਘਰੇ ਜਾਣਾ ਸੀ ਜਦ ਤੇ ਫਿਰ ਤੁਹਾਡਾ ਫੋਨ ਆ ਗਿਆ ਤਾਂ ਮੈਂ ਇੱਧਰ ਨੂੰ ਆ ਗਿਆ ਮੈਂ।
ਠੀਕ।
ਹਾਂਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ ਜਿਹੜੀ ਆ?
ਮੈਂ ਤਾਂ ਇਹੀ ਮੰਗ ਕਰਦਾ ਵੀ ਇਹ ਆਪਣੇ ਚਲੋ ਠੀਕ ਹੈ, ਮੁੰਡਾ ਤਾਂ ਆਪਣਾ ਹੀ ਆ ਤਾਂ, ਪਰ ਆਪਣਾ ਕੋਈ ਹਿਸਾਬ ਕਿਤਾਬ ਨਾ ਰਹੇ। ਜਿੱਦਾਂ ਪੈਸੇ ਤਾਂ ਅਸੀਂ ਲਾਉਣੇ ਆ ਭਾਜੀ, ਪੈਸੇ ਬਗਾਨੇ ਬੰਦੇ ਨੇ ਨਹੀਂ ਲਾਉਣੇ, ਕਿਸੇ ਨੇ ਨਹੀਂ ਲਾਉਣੇ ਪੈਸੇ ਉਹਦੀ ਸਾਡੀ ਜਗ੍ਹਾ। ਮੈਂ ਤਾਂ ਉਹਨੂੰ ਬੋਲਿਆ ਸੀਗਾ ਵੀ ਪੈਸੇ ਤੈਨੂੰ ਦੇ ਦੇਣੇ, ਕੋਈ ਗੱਲ ਨਹੀਂ, ਵੀ ਆਪਣਾ ਪੈਸੇ ਭਾਜੀ 10 ਲੱਖ ਰੁਪਈਆ ਕੋਈ ਠੀਕਰੀਆਂ ਤਾਂ ਹੈ ਹੀ ਨਹੀਂ ਵੀ ਜਿਹੜੇ ਇਕੱਠੇ ਕਰਕੇ ਆਪਾਂ ਦੇ ਦੇਣੇ।
ਠੀਕ ਆ।
ਹਾਂਜੀ ਡਾਕਟਰ ਸਾਹਿਬ, ਕੀ ਮਾਮਲਾ, ਇੱਕ ਪੇਸ਼ੈਂਟ ਆਇਆ ਤੁਹਾਡੇ ਕੋਲ?
एक पेशेंट आया है रमनदीप नाम से, खलवाड़ा पिंड है उनका। वहाँ पे जो अभी आए हैं तो उनके काफ़ी दर्द हो रहा था और तीन जगह उनके लगी हुई है। जो उनके मार्क हैं वो ऐसे लग रहा है कि तो कोई चाकू वगैरह से उन पे वार किया गया है। तो अभी उनके टांके वगैरह लगा दिए हैं, पेशेंट अभी स्टेबल है, तो आगे अभी देखते हैं क्या करना है।
ਤੇ ਪੁਲਿਸ ਨੂੰ ਸਰ ਜਾਣਕਾਰੀ ਭੇਜਤੀ?
हाँ, पुलिस में जानकारी कर दी है और आगे देखते हैं क्या करना है।
ਠੀਕ ਹੈ ਸਰ, thank you.